ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਇਹ ਬਚਨ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਬੈਰਾੜੀ ਰਾਗ ਦੇ ਅੰਦਰ, ਔਰ ਇਸ ਮੁਬਾਰਕ ਬਚਨ ਦੇ ਅੰਦਰ ਗੁਰੂ ਪਾਤਸ਼ਾਹ ਬਚਨ ਕਰ ਰਹੇ ਨੇ ਕਿ ਜੋ ਹਰੀ ਦਾ ਪਿਆਰਾ, ਜੋ ਰੱਬ ਦਾ ਪਿਆਰਾ ਹੈ, ਉਹ ਰੱਬ ਦੇ ਗੁਣ ਗਾਉਂਦਾ ਹੈ, ਆਪਣੀ ਭਗਤੀ ਆਪਣੇ ਨੇਮ ਦੇ ਵਿੱਚ ਲੀਨ ਰਹਿੰਦਾ ਹੈ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਤ ਕਾਮ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਕੰਮਕਾਰ ਕਰਦਿਆਂ ਉਹ ਆਪਣੇ ਮਾਲਕ ਦਾ ਸਿਮਰਨ ਕਰਦਾ ਹੈ। ਹੱਥ ਕਾਰ ਵੱਲ ਤੇ ਮਨ ਕਰਤਾਰ ਨਾਲ ਜੋੜ ਕੇ ਰੱਖਦਾ ਹੈ। ਕੌਣ? ਜਿਹੜਾ ਹਰੀ ਦਾ ਪਿਆਰਾ ਹੈ। ਹਰ ਜਨ ਹਰੀ ਦਾ ਜਨ ਰਾਮ ਨਾਮ ਗੁਣ ਗਾਵੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਤੇ ਜੇ ਕੋਈ ਨਿੰਦਿਆ ਵੀ ਕਰਦਾ ਹੈ, ਕੋਈ ਮਾੜਾ ਬੋਲਦਾ ਹੈ, ਪਰ ਜਿਹੜਾ ਰੱਬ ਦਾ ਪਿਆਰਾ ਹੈ ਉਹ ਆਪਣਾ ਗੁਣ ਨਹੀਂ ਛੱਡਦਾ, ਭਾਵ ਕਿ ਉਹ ਆਪਣਾ ਨੇਮ ਨਹੀਂ ਛੱਡਦਾ। ਦਾਸ ਅਕਸਰ ਬੇਨਤੀ ਕਰਦਾ ਹੈ, ਜਦੋਂ ਕੋਈ ਜੁੜਦਾ ਹੈ ਗੁਰੂ ਘਰ ਦੇ ਨਾਲ, ਕੋਈ ਅੰਮ੍ਰਿਤ ਛਕਦਾ ਹੈ ਜਾਂ ਕੋਈ ਸੇਵਾ ਸ਼ੁਰੂ ਕਰਦਾ ਹੈ, ਕੋਈ ਸਿਮਰਨ ਸ਼ੁਰੂ ਕਰਦਾ ਹੈ ਜਾਂ ਕੋਈ ਸੰਗਤ ਵਿੱਚ ਆਉਣਾ ਸ਼ੁਰੂ ਕਰਦਾ ਹੈ, ਤੇ ਅਕਸਰ ਟੁੱਟ ਜਾਂਦੇ ਨੇ। ਬੜੇ ਐਸੇ ਪ੍ਰਾਣੀ ਦੇਖੇ ਨੇ, ਬੜੇ ਜੁੜੇ ਸਨ, ਟੁੱਟ ਗਏ। ਪਰ ਟੁੱਟਣ ਦਾ ਕਾਰਨ ਕੀ ਹੁੰਦਾ ਹੈ? ਦਾਸ ਅਕਸਰ ਬੇਨਤੀ ਕਰਦਾ ਹੈ, ਦੋ ਹੀ ਕਾਰਨ ਹੁੰਦੇ ਨੇ। ਜਾਂ ਜਦੋਂ ਸੋਭਾ ਹੋਣ ਲੱਗ ਜਾਵੇ ਫਿਰ ਵੀ ਟੁੱਟ ਜਾਂਦਾ ਹੈ ਬੰਦਾ, ਤੇ ਜਾਂ ਫਿਰ ਜੇ ਕੋਈ ਨਿੰਦਿਆ ਕਰ ਦੇਵੇ, ਕੋਈ ਬੋਲ ਕਬੋਲ ਬੋਲ ਦੇਵੇ, ਫਿਰ ਵੀ ਟੁੱਟ ਜਾਂਦਾ ਹੈ। ਪਰ ਜੋ ਹਰੀ ਦਾ ਪਿਆਰਾ ਹੈ, ਉਹਨੇ ਨਾ ਉਸਤਤ ਵੱਲ ਧਿਆਨ ਦੇਣਾ ਤੇ ਨਾ ਨਿੰਦਿਆ ਵੱਲ ਧਿਆਨ ਦੇਣਾ, ਉਹਨੇ ਆਪਣੇ ਮਾਰਗ ਵੱਲ ਧਿਆਨ ਦੇਣਾ, ਆਪਣੇ ਨੇਮ ਦੇ ਵਿੱਚ ਲੀਨ ਰਹਿਣਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਇੱਕ ਹੋਰ ਬਚਨ ਬੜਾ ਪਿਆਰਾ, ਜਿਸ ਵਿੱਚ ਮਹਾਰਾਜ ਬਚਨ ਕਰਦੇ ਨੇ ਕਿ ਹਰੀ ਦਾ ਜਨ ਕਿਸੇ ਦੀ ਪਰਵਾਹ ਨਹੀਂ ਕਰਦਾ, ਬਸ ਜੁੜਿਆ ਤੇ ਜੁੜਿਆ ਰਹਿਣਾ। ਸ਼ਬਦ ਹੈ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਏ ਠਾਕੁਰ, ਮੈਂ ਤੇਰੀ ਸ਼ਰਨ ਵਿੱਚ ਆਈ ਹਾਂ, ਜੀਵ ਰੂਪ ਇਸਤਰੀ, ਮੈਂ ਨਿਮਾਣਾ ਤੇਰੇ ਦਰ ਤੇ ਆਇਆ, ਹੁਣ ਰੱਖ ਤੇ ਭਾਵੇਂ ਮਾਰ, ਤੇਰੇ ਹੱਥ ਹੈ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਬੈਸੰਤਰ ਕਹਿੰਦੇ ਨੇ ਅੱਗ ਨੂੰ, ਜਾਰ ਦਾ ਅਰਥ ਹੈ ਜਲਣਾ। ਹੁਣ ਲੋਕਨ ਕੀ ਚਤੁਰਾਈ, ਲੋਕਾਂ ਦੀ ਚਤੁਰਾਈ ਤੇ ਜਿਹੜੀ ਫੋਕੀ ਉਪਮਾ ਹੈ, ਨਾਮ ਹੈ ਕਿਸੇ ਦੀ ਉਪਮਾ ਕਰਦਾ ਤੇ ਨਾ ਆਪਣੀ ਸੁਣਦਾ ਹੈ। ਅੱਗ ਦੇ ਵਿੱਚ ਸਾੜ ਦਿੱਤੀ ਹੈ ਲੋਕਨ ਕੀ ਚਤੁਰਾਈ, ਉਪਮਾ ਤੇ ਬਸੰਤਰ ਜਾਲ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਹੁਣ ਕੋਈ ਭਲਾ ਕਵੇ ਕੋਈ ਬੁਰਾ ਕਵੇ, ਹੁਣ ਤੇ ਮਾਲਕ ਨਾਲ ਜੁੜੇ ਆ ਤੇ ਹੁਣ ਜੁੜੇ ਹੀ ਰਹਿਣਾ, ਇਹ ਤੇ ਤੋੜ ਨਿਭ ਜਾਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਰੀ ਦਾ ਜਨ, ਰੱਬ ਦਾ ਪਿਆਰਾ, ਇਹ ਭਾਵਨਾ ਰੱਖਦਾ ਹੈ, ਹੋਣੀ ਵੀ ਚਾਹੀਦੀ ਹੈ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਉਸਤਤ ਨਿੰਦਾ ਦੋ ਤਿਆਗੈ, ਨਾ ਉਸਤਤ ਦੀ ਪਰਵਾਹ ਨਾ ਨਿੰਦਿਆ ਦੀ ਪਰਵਾਹ। ਖੋਜੈ ਪਦ ਨਿਰਬਾਨਾ, ਆਪਣੇ ਨਿਰਬਾਨ ਪਦ ਨੂੰ ਖੋਜਣਾ ਕਰਨਾ, ਇਹ ਹਰੀ ਦੇ ਜਨ ਦਾ ਕਰਮ ਹੈ। ਕਹਿੰਦੇ ਨੇ ਧੰਨ ਭਗਤ ਨਾਮਦੇਵ ਜੀ, ਜਿਨ੍ਹਾਂ ਦੇ ਕੋਲ ਉਸ ਸਮੇਂ ਬੱਚੇ ਪੜ੍ਹਨ ਵਾਸਤੇ ਆਉਂਦੇ ਨੇ, ਜਿਵੇਂ ਅੱਜ ਕੱਲ੍ਹ ਸਕੂਲ ਪਾਠਸ਼ਾਲਾ, ਉਹਨਾਂ ਸਮਿਆਂ ਦੇ ਵਿੱਚ ਇਸੇ ਤਰ੍ਹਾਂ ਦੇ ਗੁਰੂਕੁਲ। ਭਗਤ ਨਾਮਦੇਵ ਜੀ ਦੇ ਕੋਲ ਬੱਚੇ ਪੜ੍ਹਨ ਵਾਸਤੇ ਆਉਂਦੇ ਨੇ ਤੇ ਇੱਕ ਸੇਠ ਦਾ ਬੱਚਾ ਵੀ ਆਉਂਦਾ ਹੈ। ਅੱਜ ਸੇਠ ਦੀ ਘਰਵਾਲੀ ਸੇਠਾਣੀ ਨੇ ਕੀ ਕੀਤਾ, ਆਪਣੇ ਬੱਚੇ ਨੂੰ ਸੋਨੇ ਦੇ ਗਹਿਣੇ, ਸੋਨੇ ਦੇ ਕੰਗਣ, ਹਾਰ ਪਹਿਨਾ ਕੇ ਪੜ੍ਹਨ ਵਾਸਤੇ ਭੇਜ ਦਿੱਤਾ ਹੈ। ਬੱਚਾ ਜਦੋਂ ਪਹੁੰਚਿਆ ਹੈ ਭਗਤ ਨਾਮਦੇਵ ਜੀ ਦੇ ਕੋਲ, ਤੇ ਭਗਤ ਨਾਮਦੇਵ ਜੀ ਨੇ ਉਸ ਬੱਚੇ ਦੇ ਸਾਰੇ ਸੋਨੇ ਦੇ ਗਹਿਣੇ ਉਤਾਰ ਕੇ ਆਪਣੇ ਕੋਲ ਰੱਖ ਲਏ। ਹੁਣ ਬੱਚਾ ਜਦੋਂ ਵਾਪਸ ਖਾਲੀ ਪਹੁੰਚਿਆ, ਕੋਈ ਗਹਿਣਾ ਬੱਚੇ ਦੇ ਸਰੀਰ ਤੇ ਨਹੀਂ, ਤੇ ਉਸ ਬੱਚੇ ਦੀ ਮਾਂ ਭਾਵ ਸੇਠ ਦੀ ਘਰਵਾਲੀ ਸੇਠਾਣੀ ਪੂਰੇ ਮੁਹੱਲੇ ਦੇ ਵਿੱਚ ਭਗਤ ਜੀ ਦੀ ਨਿੰਦਿਆ ਕਰ ਰਹੀ ਹੈ। ਭਗਤ ਨਾਮਦੇਵ ਐਵੇਂ ਹੈ, ਮੇਰੇ ਬੱਚੇ ਦੇ ਗਹਿਣੇ ਉਤਾਰ ਲਏ, ਉਹ ਚੋਰ ਹੈ, ਉਹ ਠੱਗ ਹੈ, ਬੇਈਮਾਨ ਹੈ, ਇਸ ਤਰ੍ਹਾਂ ਦੇ ਬੋਲ ਕਬੋਲ ਬੋਲ ਰਹੀ ਹੈ। ਕਿਸੇ ਨੇ ਆ ਕੇ ਦੱਸਿਆ, ਭਗਤ ਜੀ ਸੇਠ ਦੀ ਘਰਵਾਲੀ ਤੁਹਾਨੂੰ ਬਹੁਤ ਬੁਰਾ ਭਲਾ ਬੋਲ ਰਹੀ। ਭਗਤ ਨਾਮਦੇਵ ਜੀ ਆਪਣੇ ਸਿਮਰਨ ਦੇ ਵਿੱਚ ਲੀਨ ਨੇ। ਅਗਲਾ ਦਿਨ ਹੋਇਆ, ਸੇਠ ਆਪ ਆਇਆ ਆਪਣੇ ਬੱਚੇ ਨੂੰ ਛੱਡਣ ਵਾਸਤੇ, ਮੈਂ ਪਤਾ ਤੇ ਕਰਾਂ ਗੱਲ ਹੈ ਕੀ ਹੈ। ਤੇ ਜਦੋਂ ਸੇਠ ਪਹੁੰਚਿਆ ਭਗਤ ਨਾਮਦੇਵ ਜੀ ਦੇ ਕੋਲ ਆਪਣੇ ਪੁੱਤਰ ਨੂੰ ਲੈ ਕੇ, ਭਗਤ ਨਾਮਦੇਵ ਜੀ ਨੇ ਸਭ ਤੋਂ ਪਹਿਲਾਂ ਉਹ ਜਿਹੜੇ ਗਹਿਣੇ ਸਨ ਉਹ ਗਹਿਣਿਆਂ ਦੀ ਪੋਟਲੀ ਸੇਠ ਨੂੰ ਦਿੱਤੀ ਤੇ ਨਾਲੇ ਕਿਹਾ, ਸੇਠ ਜੀ ਜੇ ਮੇਰੇ ਕੋਲ ਬੱਚਾ ਪੜ੍ਹਨ ਵਾਸਤੇ ਭੇਜਣਾ ਹੈ ਤੇ ਖਬਰਦਾਰ ਅੱਗੇ ਤੋਂ ਇਹਨੂੰ ਸੋਨੇ ਦੇ ਗਹਿਣੇ ਸੋਨਾ ਪਾ ਕੇ ਨਹੀਂ ਭੇਜਣਾ। ਇਸ ਦੇ ਨਾਲ ਜਿਹੜੇ ਬੱਚੇ ਬਾਕੀ ਬੱਚੇ ਨੇ ਗਰੀਬ ਘਰਾਂ ਦੇ, ਉਹਨਾਂ ਦਾ ਮਨ ਵਿਚਲਿਤ ਹੋ ਜਾਂਦਾ ਹੈ। ਨਾਲੇ ਰਸਤੇ ਦੇ ਵਿੱਚ ਕੋਈ ਵਾਧ ਘਾਟ ਹੋ ਜਾਵੇ, ਕੋਈ ਲੁੱਟ ਮਾਰ ਹੋ ਜਾਵੇ, ਫੇਰ ਬੱਚੇ ਦਾ ਨੁਕਸਾਨ।
ਸੇਠ ਨੇ ਬਹੁਤ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ ਤੇ ਵਾਪਸ ਗਿਆ ਘਰ। ਘਰਵਾਲੀ ਨੂੰ ਜਾ ਕੇ ਸਾਰੀ ਗੱਲ ਦੱਸੀ ਤੇ ਉਹੀ ਸੇਠਾਣੀ ਉਸੇ ਮੁਖ ਨਾਲ ਪਹਿਲਾਂ ਨਿੰਦਿਆ ਕਰਦੀ ਸੀ, ਬੋਲ ਕਬੋਲ ਬੋਲ ਰਹੀ ਸੀ, ਉੱਚਾ ਨੀਵਾਂ ਬੋਲਦੀ ਸੀ ਭਗਤ ਜੀ ਨੂੰ, ਤੇ ਹੁਣ ਘਰ ਘਰ ਜਾ ਕੇ ਸੋਭਾ ਕਰਦੀ ਪਈ ਹੈ, ਨਾ ਭੈਣਾ ਮੈਨੂੰ ਭੁਲੇਖਾ ਲੱਗ ਗਿਆ, ਮੇਰੀ ਗਲਤੀ, ਭਗਤ ਨਾਮਦੇਵ ਤੇ ਰੱਬ ਦਾ ਰੂਪ ਹੈ, ਭਗਤ ਨਾਮਦੇਵ ਤੇ ਪੂਰਨ ਭਗਤ ਹੈ, ਪੂਰਨ ਸਾਧੂ ਹੈ, ਉਹਨੇ ਤੇ ਮੇਰੇ ਬੱਚੇ ਦਾ ਭਲਾ ਸੋਚਿਆ। ਫਿਰ ਕਿਸੇ ਨੇ ਆ ਕੇ ਦੱਸਿਆ, ਨਾਮਦੇਵ ਜੀ ਅੱਜ ਤੇ ਤੁਹਾਡੀ ਬੜੀ ਸੋਭਾ ਹੋ ਰਹੀ ਸੀ, ਜਿਹੜੇ ਕੱਲ ਤੁਹਾਡੀ ਨਿੰਦਿਆ ਕਰ ਰਹੇ ਸਨ ਅੱਜ ਤੁਹਾਡੀ ਸੋਭਾ ਹੋ ਰਹੀ। ਤੇ ਭਗਤ ਨਾਮਦੇਵ ਜੀ ਦੇ ਕੋਲ ਕਹਿੰਦੇ ਨੇ ਸੁਆਹ ਦੀ ਢੇਰੀ ਪਈ ਹੈ, ਸੁਆਹ ਰਾਖ ਦੋ ਮੁੱਠੀਆਂ ਭਰੀਆਂ। ਭਗਤ ਨਾਮਦੇਵ ਜੀ ਕਹਿਣ ਲੱਗੇ, ਇੱਕ ਉਹਨਾਂ ਦੇ ਸਿਰ 'ਤੇ ਜਿਹੜੀ ਮੇਰੀ ਉਸਤਤ ਕਰਦੇ ਨੇ, ਤੇ ਆਹ ਦੂਜੀ ਸੁਆਹ ਦੀ ਢੇਰੀ ਸੁਆਹ ਉਹਨਾਂ ਦੇ ਸਿਰ 'ਤੇ ਜਿਹੜੀ ਮੇਰੀ ਨਿੰਦਿਆ ਕਰਦੇ ਨੇ। ਭਾਵ ਸਾਨੂੰ ਨਾ ਨਿੰਦਿਆ ਦੀ ਪਰਵਾਹ ਤੇ ਨਾ ਉਸਤਤ ਦੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ। ਜਿਹੜਾ ਗੁਰਮੁਖ ਜਾਣੈ ਹਰੀ ਦਾ ਜਾਣੈ, ਹਰ ਜਨ ਰਾਮ ਨਾਮ ਗੁਣ ਗਾਵੈ। ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਜੇ ਕੋਈ ਨਿੰਦਿਆ ਵੀ ਕਰੇ ਤੇ ਫਿਰ ਵੀ ਉਹ ਆਪਣਾ ਗੁਣ ਨਹੀਂ ਛੱਡਦਾ, ਭਾਵ ਆਪਣਾ ਨੇਮ ਨਹੀਂ ਛੱਡਦਾ। ਇਹ ਹਰੀ ਦੇ ਜਨ ਦੀ ਨਿਸ਼ਾਨੀ। ਤੇ ਪਿਆਰਿਓ, ਦੋ ਹਾਲਾਤਾਂ ਵਿੱਚ ਹੀ ਬੰਦਾ ਟੁੱਟ ਜਾਂਦਾ ਹੈ, ਜਾਂ ਜਦੋਂ ਉਸਤਤ ਹੋਣ ਲੱਗ ਜਾਵੇ ਤੇ ਜਾਂ ਜਦੋਂ ਨਿੰਦਿਆ ਹੋ ਜਾਵੇ। ਤੇ ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਮੈਂ ਜਾਣਿਓ ਪੜਬੋ ਭਲੋ ਪੜਬੇ ਸਿਓ ਭਲ ਜੋਗ, ਭਗਤ ਨ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਗ। ਜੇ ਸਾਰੇ ਲੋਕ ਨਿੰਦਿਆ ਕਰਨ ਫਿਰ ਵੀ ਮੈਂ ਆਪਣੀ ਭਗਤੀ ਨਹੀਂ ਛੱਡਣੀ, ਭਾਵ ਆਪਣਾ ਨੇਮ ਨਹੀਂ ਛੱਡਣਾ। ਗੱਜ ਕੇ ਆਖੋ ਸਤਨਾਮ ਸ੍ਰੀ।